ਬਿਨ ਦਰਸ਼ਨ ਸੰਤ ਪਿਆਰੇ ਜੀਉ, ਹਉ ਭੋਲੀ ਜੀਉ ਭੋਲ ਖੁਮਾਰੀ। ਗੁਰ ਦਰਸ਼ਨ ਸੰਤ ਪਿਆਰੇ ਜੀਉ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਹੁਣ ਕਦ ਮਿਲੀਐ, ਹੁਣ ਕਦ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਹੁਣ ਕਦ ਮਿਲੀਐ, ਹੁਣ ਕਦ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ। ਚਿਰ ਹੋਆ ਦੇਖੈ ਸਾਰੰਗ ਪਾਣੀ। ਚਿਰ ਹੋਆ ਦੇਖੈ ਸਾਰੰਗ ਪਾਣੀ। ਚਿਰ ਹੋਆ ਦੇਖੈ ਸਾਰੰਗ ਪਾਣੀ। ਤਨ ਸੋ ਦੇਸ ਜਹਾਂ ਤੂੰ ਵਸਿਆ।
ਤਨ ਸੋ ਦੇਸ ਜਹਾਂ ਤੂੰ ਵਸਿਆ।
ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਮੇਰੇ ਸੱਜਣ ਮੀਤ ਮੁਰਾਰੇ ਜੀਓ। ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਭੋਲੀ ਗੁਰ ਸੱਜਣ ਮੀਤ ਮੁਰਾਰੇ ਜੀਓ। ਗੁਰ ਸੱਜਣ ਮੀਤ ਮੁਰਾਰੇ ਜੀਓ। ਹੁਣ ਕਦ ਮਿਲੀਐ, ਹੁਣ ਕਦ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਇਕ ਘੜੀ ਨ ਮਿਲਤੇ ਤਾ ਕਲਜੁਗ ਹੋਤਾ। ਇਕ ਘੜੀ ਨ ਮਿਲਤੇ ਤਾ ਕਲਜੁਗ ਹੋਤਾ।
ਕਦ
ਮਿਲੀਐ, ਕਦ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਇਕ ਘੜੀ ਨ ਮਿਲਤੇ ਤਾਂ ਕਲਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨ ਆਵੈ। ਮੋਹਿ ਰੈਣ ਨਾ ਵਿਹਾਵੈ, ਨੀਂਦ ਨ ਆਵੈ। ਮੋਹਿ ਰੈਣ ਨਾ ਵਿਹਾਵੈ, ਨੀਂਦ ਨ ਆਵੈ। ਬਿਨ ਦੇਖੇ ਗੁਰ ਦਰਬਾਰੇ ਜੀਓ। ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਭੋਲੀ ਜੀਉ ਕੋਲ ਕੁਮਾਰੀ, ਹਉ ਭੋਲੀ ਜੀਉ ਕੋਲ ਕੁਮਾਰੀ। ਤਿਸ ਸੱਚੇ ਗੁਰ ਦਰਬਾਰੇ ਜੀਉ, ਤਿਸ ਸੱਚੇ ਗੁਰ ਦਰਬਾਰੇ ਜੀਉ। ਹੁਣ ਕਦ ਮਿਲੀਐ, ਹੁਣ ਕਦ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਭਾਗ ਹੋਆ ਗੁਰ ਸੰਤ ਮਿਲਾਇਆ, ਭਾਗ ਹੋਆ ਗੁਰ ਸੰਤ ਮਿਲਾਇਆ, ਭਾਗ ਹੋਆ ਗੁਰ ਸੰਤ ਮਿਲਾਇਆ। ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਸੇਵ ਕਰੀ ਪਲ ਚਸਾ ਨ ਵਿਛੜਾ, ਸੇਵ ਕਰੀ ਪਲ ਚਸਾ ਨ ਵਿਛੜਾ। ਜਨ ਨਾਨਕ ਦਾਸ ਤੁਮਾਰੇ ਜੀਉ, ਜਨ ਨਾਨਕ ਦਾਸ ਤੁਮਾਰੇ ਜੀਉ, ਜਨ ਨਾਨਕ ਦਾਸ ਤੁਮਾਰੇ ਜੀਉ। ਹਉ ਭੋਲੀ ਜੀਉ ਕੋਲ ਕੁਮਾਰੀ, ਹਉ ਭੋਲੀ ਜੀਉ ਕੋਲ ਕੁਮਾਰੀ। ਜਨ ਨਾਨਕ ਦਾਸ।
ਤੁਮਾਰੇ ਜੀਉ, ਜਨ ਨਾਨਕ ਦਾਸ ਤੁਮਾਰੇ ਜੀਉ। ਹੁਣ ਕਤ ਮਿਲੀਐ, ਹੁਣ ਕਤ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਇਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਕਤ ਮਿਲੀਐ, ਹੁਣ ਕਤ ਮਿਲੀਐ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ, ਪ੍ਰਿਅ ਤੁਧ ਭਗਵੰਤਾ। ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ। ਗੁਰ ਅਰਜਨ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ। ਕਰੋ ਕਿਰਪਾ ਸਾਰੇ। ਗੁਰ ਅਰਜਨ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ।
ਰਹਿੰਦੇ ਗੁਰ ਦਰਿਆ ਵਿੱਚ, ਰਹਿੰਦੇ ਗੁਰ ਦਰਿਆ ਵਿੱਚ, ਨੀਨ ਕੁਲੀਨ ਹੇਤ ਨਿਰਬਾਣੀ, ਨੀਨ ਕੁਲੀਨ ਹੇਤ ਨਿਰਬਾਣੀ। ਦਰਸ਼ਨ ਦੇਖ ਪਤੰਗ ਜਿਉ, ਦਰਸ਼ਨ ਦੇਖ ਪਤੰਗ ਜਿਉ, ਜੋਤੀ ਅੰਦਰ ਜੋਤ ਸਮਾਣੀ, ਜੋਤੀ ਅੰਦਰ ਜੋਤ ਸਮਾਣੀ, ਜੋਤੀ ਅੰਦਰ ਜੋਤ ਸਮਾਣੀ, ਜੋਤੀ ਅੰਦਰ ਜੋਤ ਸਮਾਣੀ। ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ। ਸ਼ਬਦ ਸੁਰਤ ਲਿਵ ਮਿਰਗ ਜਿਉ, ਸ਼ਬਦ ਸੁਰਤ ਲਿਵ ਮਿਰਗ ਜਿਉ, ਸ਼ਬਦ ਸੁਰਤ ਲਿਵ ਮਿਰਗ ਜਿਉ, ਪੀੜ ਪਈ ਚਿਤ ਅਵਰ ਨ ਆਣੀ। ਪੀੜ ਪਈ ਚਿਤ ਅਵਰ ਨ ਆਣੀ। ਚਰਨ ਕਮਲ ਮਿਲ ਭਵਨ ਜੋ, ਚਰਨ ਕਮਲ ਮਿਲ ਭਵਨ ਜੋ, ਚਰਨ ਕਮਲ ਮਿਲ ਭਵਨ ਜੋ। ਸੁਖ ਸੰਪਟ ਵਿੱਚ ਰੈਣ ਵਿਹਾਣੀ, ਸੁਖ ਸੰਪਟ ਵਿੱਚ ਰੈਣ ਵਿਹਾਣੀ, ਸੁਖ ਸੰਪਟ ਵਿੱਚ ਰੈਣ ਵਿਹਾਣੀ। ਗੁਰ ਅਰਜਨ ਭੇਟੋ ਕੁਰਬਾਨੀ, ਗੁਰ ਅਰਜਨ ਭੇਟੋ ਕੁਰਬਾਨੀ, ਗੁਰ ਅਰਜਨ ਭੇਟੋ ਕੁਰਬਾਨੀ, ਗੁਰ ਅਰਜਨ ਭੇਟੋ ਕੁਰਬਾਨੀ। ਗੁਰ ਉਪਦੇਸ ਨਾ ਵਿਸਰੈ, ਗੁਰ ਉਪਦੇਸ ਨਾ ਵਿਸਰੈ। ਬਾਬੀਹੇ ਜਿਉ ਆਖ ਬਖਾਣੀ, ਬਾਬੀਹੇ ਜਿਉ ਆਖ ਬਖਾਣੀ। ਗੁਰਮੁਖ ਸੁਖ ਫਲ ਪੇਰਮ ਰਸ, ਗੁਰਮੁਖ ਸੁਖ ਫਲ ਪੇਰਮ ਰਸ। ਸਹਿਜ ਸਮਾਨ ਸਾਧ ਸੰਗ ਸਾਧ ਸੰਗ ਜਾਣੀ, ਸਹਿਜ ਸਮਾਧ ਸਾਧ ਸੰਗ ਜਾਣੀ, ਸਹਿਜ ਸਮਾਧ ਸਾਧ ਸੰਗ ਜਾਣੀ। ਗੁਰ ਅਰਜਨ, ਗੁਰ ਅਰਜਨ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ, ਗੁਰ ਅਰਜਨ ਵਿਟੋ ਕੁਰਬਾਨੀ, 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 ਵਿਟੋ ਕੁਰਬਾਨੀ, ਵਿਟੋ ਕੁਰਬਾਨੀ।
ਵਾਹਿਗੁਰੂ ਜੀ। ਇੱਕ ਸੇਵਾ ਪ੍ਰਵਾਨ ਕਰਨੀ। ਸ਼ਬਦ ਕੀਰਤਨ ਕਰਦੇ ਦਾਸ ਕੋਲ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕ ਹੋ ਗਈਆਂ ਹੋਣਗੀਆਂ। ਸੋ ਆਪ ਸੰਗਤ ਨੇ ਅਰਦਾਸ ਕਰਨੀ ਕਿ ਅੱਗੇ ਤੋਂ ਬਾਣੀ ਸ਼ਬਦ ਅਤੇ ਸਪਸ਼ਟ ਪਾਠ ਸੁਣ ਸਕੀਏ। ਆਓ ਤੇ ਗੱਜ ਕੇ ਫਤਿਹ ਬੋਲੋ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਭਾਈ ਸੁਜਿੰਦਰ ਸਿੰਘ ਜੀ ਅਤੇ ਉਹਨਾਂ ਦਾ ਜਥਾ। ਗੁਰੂ ਸਾਹਿਬਾਨ ਦੀ ਇਸ ਜਥੇ ਤੇ ਇੰਨੀ ਬਖਸ਼ਿਸ਼ ਹੈ ਕਿ ਜਿੰਨਾ ਚਿਰ ਵੀ ਕੀਰਤਨ ਦਾ ਆਨੰਦ ਮਾਣਦੇ ਰਹੀਏ ਨਾ, ਤੇ ਇੰਝ ਲੱਗਦਾ ਹੈ ਕਿ ਹਾਲੇ ਥੋੜਾ ਹੀ ਸਮਾਂ ਹੋਇਆ ਹੈ।
ਸਾਹ ਲੈਣ ਨੂੰ ਨਹੀਂ ਮਨ ਕਰਦਾ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇਸ ਜਥੇ ਦੇ ਸਿਰ ਤੇ ਮਿਹਰ ਭੇਟ ਰੱਖਣ। ਜਿਵੇਂ ਇਹ ਸ਼ਿਮਲੇ ਦੀਆਂ ਸੰਗਤਾਂ ਅਤੇ ਹੋਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੀ ਇਹ ਸੇਵਾ ਕਰਦੇ ਨੇ, ਇਸੇ ਤਰ੍ਹਾਂ ਕਰਦੇ ਰਹਿਣ। ਗੁਰੂ ਸਾਹਿਬ ਜੀ ਤੰਦਰੁਸਤੀਆਂ ਬਖਸ਼ਿਸ਼ ਕਰਕੇ ਕਿਰਤਾਰਥ ਕਰਨ। ਸੋ ਸਤਿਕਾਰਯੋਗ ਭਾਈ ਮਨਜਿੰਦਰ ਸਿੰਘ ਜੀ ਰਬਾਬੀ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਨਾਢਾ ਸਾਹਿਬ, ਆਪ ਜੀ ਨੂੰ ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਨਾਲ ਜੋੜਨਾ ਹੈ। ਇਸ ਜਥੇ ਤੇ ਵੀ ਗੁਰੂ ਸਾਹਿਬਾਂ ਦੀ ਬੜੀ ਬਖਸ਼ਿਸ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਬੜਾ ਲਾਡ ਲਡਾਇਆ ਔਰ ਆਪਣੇ ਚਰਨਾਂ ਦੇ ਵਿੱਚ ਸੇਵਾ ਵਾਸਤੇ ਰੱਖਿਆ ਹੋਇਆ ਹੈ। ਇਹ ਬਖਸ਼ਿਸ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਨੇ ਮੱਲਾਂ ਮਾਰੀਆਂ ਨੇ। ਥੋੜੇ ਦਿਨ ਪਹਿਲਾਂ ਹੀ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ, ਬੰਗਲਾ ਸਾਹਿਬ ਹਾਜ਼ਰੀ ਭਰ ਕੇ ਆਏ ਨੇ। ਲਾਈਵ ਹਾਜ਼ਰੀਆਂ ਸੀ ਇਹਨਾਂ ਦੀਆਂ। ਬੜੀ ਬਖਸ਼ਿਸ਼ ਹੈ ਇਹਨਾਂ ਦੀ। ਸੋ ਆ ਬੜੇ ਪਿਆਰ ਦੇ ਨਾਲ ਜਿੰਨਾ ਸਮਾਂ ਵੀ ਭਾਈ ਸਾਹਿਬ ਦੇਣਗੇ ਔਰ ਜਿੰਨਾ ਸਮਾਂ ਸੰਗਤ ਜੁੜੇਗੀ, ਭਾਈ ਸਾਹਿਬ ਦੀ ਹਾਜ਼ਰੀ ਭਰਨਾ।
ਠੀਕ ਹੈ ਬੇਟਾ।
ਬੜੇ ਪਿਆਰ ਦੇ ਨਾਲ ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਸਰਵਣ ਕਰਨਾ ਕਰੋ ਜੀ।
ਟਾਈਪ ਸੀ।
ਸਤਿਕਾਰਯੋਗ ਭਾਈ ਮਨਜਿੰਦਰ ਸਿੰਘ ਜੀ ਰਬਾਬੀ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਨਾਢਾ ਸਾਹਿਬ, ਬੜੇ ਪਿਆਰ ਨਾਲ ਸਰਵਣ ਕਰਨਾ ਕਰੋ ਜੀ। ਵਾਹਿਗੁਰੂ ਜੀ।
ਬਹੁਤ ਹੀ ਗਰਮ ਹੋ ਗਿਆ ਇਹ ਤਾਂ।
ਇੱਕ ਮਿੰਟ, ਥੋੜ੍ਹੀ ਦੇਰ ਬੰਦ ਕਰਕੇ ਫਿਰ ਲਾ ਲੈਣਾ। ਔਨ ਆਫ ਕਰਕੇ ਔਨ ਕਰ ਲਓ।
ਬਾਰ ਬਾਰ ਲੌਕ ਹੋ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਲਾਈਵ ਤੁਸੀਂ ਚਲਾਇਆ?
ਲਾਈਵ ਤਾਂ ਸਟਾਰਟ ਹੈ।
ਤੁਹਾਡਾ ਹੀ ਆ ਗਿਆ।
ਲਾਈਵ ਸਟਾਰਟ ਹੈ।
ਫੇਸਬੁੱਕ ਵਾਲਾ ਹੈ? ਨਹੀਂ ਤਾਂ ਪੁਰਾਣਾ ਹੈ ਨਾ।
ਲਾਈਵ ਤਾਂ ਦੋਵਾਂ ਸਟਾਰਟ ਹੈ। ਇਹ ਪਤਾ ਕੀ ਹੈ, ਇਹਨੂੰ ਇੱਕ ਵਾਰ ਫਿਰ ਕਰਾਉਣਾ ਪੈਣਾ। ਸਪੇਸ ਹੀਟ ਹੋ ਗਿਆ, ਹੀਟ ਹੋ ਗਿਆ।
ਕੋਈ ਗੱਲ ਨਹੀਂ।
ਯਾਰ, ਏਸੀ ਤਾਂ ਹੈ ਹੀ ਨਹੀਂ ਕੁਛ ਨਹੀਂ।
24 ਹੈ, 22 ਕਰ ਲਓ।
ਹਾਂ, ਥੋੜਾ ਲੋ ਹੈ ਨਹੀਂ ਸਿਸਟਮ। ਕਰ ਦੋ ਰਿਮੋਟ ਤੋਂ ਮਾੜਾ।
ਕਰਨਾ ਪੈਣਾ ਇਹਨੂੰ।